ਪਿੰਡ ਦੇ ਵਿੱਚ ਸਕੂਲ ਦੀ ਉਹਨਾਂ ਨੇ ਦੱਸਿਆ ਕਿ ਪਲੱਸ 2 ਤੱਕ ਨਹੀਂ ਹੈਗਾ, ਬੇਟੀਆਂ ਲਈ ਸਕੂਲ ਦਾ ਅਪਗ੍ਰੇਡ ਕੀਤਾ ਜਾਏਗਾ। ਜਿਹੜੇ ਮਕਾਨ ਨੇ ਉਹ ਲਾਲ ਲਕੀਰ ਦੇ ਵਿੱਚ ਨੇ ਤੇ ਉਹਨਾਂ ਦੀਆਂ ਰਜਿਸਟਰੀਆਂ ਕਰਵਾਈਆਂ ਜਾਣਗੀਆਂ।
ਮਹਾਵੀਰ ਇਨਕਲੇਵ ਗਏ ਆ, ਸਾਡੇ ਕੋਲ 2 ਕਰੋੜ 30 ਲੱਖ ਦੇ ਵਰਕ ਆਰਡਰ ਨੇ, ਵਰਕ ਆਰਡਰ ਨਾਲ ਲੱਗੇ ਆ ਜੀ। ਉਸ ਤੋਂ ਬਾਅਦ ਅਜੀਤ ਵਿਲਾ ਜੀ ਬਲਾਕ ਸਾਊਥ ਸਿਟੀ ਦੇ, ਉਹਨਾਂ ਵਿੱਚ 300 ਤਕਰੀਬਨ 300 ਕੁਛ 20 ਜਾਂ 25 ਕਰੋੜ ਦੇ ਵਰਕ ਆਰਡਰ ਨੇ, ਉਹ ਵੀ ਸਾਡੇ ਕੋਲ ਨੇ। ਲੋਕਾਂ ਨੂੰ ਦਿਖਾਇਆ ਵੀ ਤੁਹਾਡਾ ਆਹ ਕੰਮ ਵੀ ਕੀਤਾ ਵਾ ਜੀ। ਸਰ ਦੇਖੋ, ਅਸੀਂ 92 ਸੀਟਾਂ ਲੈ ਕੇ ਇੱਥੇ ਆਏ ਸੀ। ਲੋਕਾਂ ਨੇ ਵਿਸ਼ਵਾਸ ਨਾਲ ਪਹਿਲੀ ਵਾਰ ਹੋਇਆ ਅਸੀਂ ਘਟੇ ਨਹੀਂ ਸਰ, ਅਸੀਂ 95 ਪਹੁੰਚ ਗਏ, ਵਧੇ ਹਾਂ।
ਅਸੀਂ ਕੋਵਿਡ ਦੇ ਵਿੱਚ ਵੀ ਸਾਰਿਆਂ ਨੂੰ ਰਾਸ਼ਨ ਪਾਣੀ ਵੰਡਿਆ ਤੇ ਜਿਸ ਤਰ੍ਹਾਂ ਹੁਣ ਅੱਖਾਂ ਦਾ ਕੈਂਪ ਵੀ ਕਾਫੀ ਟਾਈਮ ਤੋਂ ਲਗਾ ਰਹੇ ਹਾਂ।
ਸਮਾਜ ਦੇ ਜੋ ਜਿਨ੍ਹਾਂ ਨੂੰ ਨੀਡੀ ਲੋਕ ਨੇ, ਜਿਨ੍ਹਾਂ ਨੂੰ ਕਹਿ ਦਿੰਦੇ ਆਪਾਂ, ਉਹਨਾਂ ਦੀ ਸੇਵਾ ਦੇ ਵਿੱਚ ਪਰਿਵਾਰ ਤੁਹਾਡਾ ਹਰ ਟਾਈਮ ਹਾਜ਼ਰ ਰਿਹਾ।
ਹਰ ਟਾਈਮ ਹਾਜ਼ਰ ਰਿਹਾ, ਸ਼ੁਰੂ ਤੋਂ ਹੀ ਫਾਦਰ ਸਾਹਿਬ ਲੋਕ ਸੇਵਾ ਕਰਦੇ ਆ ਰਹੇ ਨੇ। ਬਹੁਤ ਹੰਗਾਰਾ ਮਿਲਿਆ, ਸਾਰੇ ਕਹਿ ਰਹੇ ਆ ਕਿ ਕਹਿਣ ਦੀ ਵੀ ਤੁਹਾਨੂੰ ਜ਼ਰੂਰਤ ਨਹੀਂ, ਅਸੀਂ ਤੁਹਾਨੂੰ ਵੋਟ ਕਰਾਂਗੇ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਮਨਪ੍ਰੀਤ ਖੰਗੂੜਾ ਜਿੰਦਾਬਾਦ, ਮਨਪ੍ਰੀਤ ਖੰਗੂੜਾ ਜਿੰਦਾਬਾਦ।
ਇਹ ਪਰਿਵਾਰ ਤਾਂ ਇਹੋ ਜਿਹਾ ਜਿਹੜਾ ਪੱਲਿਓਂ ਖਰਚ ਕਰਕੇ ਲੋਕਾਂ ਦੀ ਸੇਵਾ ਕਰਨ ਵਾਲਾ ਵਾ।
ਤੁਸੀਂ ਇਹ ਲਾ ਲਓ ਕਿ ਬਾੜੇਵਾਲ ਪਿੰਡ ਜੋ ਕਿ ਸ਼ਹਿਰ ਦਾ ਪੌਰਸ਼ ਏਰੀਆ ਵਾ, ਉਹਦੀ ਕਈ ਗਲੀਆਂ ਇਹੋ ਜਿਹੀ ਤੇ ਇੱਕ ਵੀ ਸਟਰੀਟ ਲਾਈਟ ਨਹੀਂ ਲੱਗੀ। ਅਸੀਂ ਉਹ ਵੀ ਲਵਾ ਰਹੇ ਹਾਂ। ਪਿੰਡ ਨੂੰ ਬੈਂਚ ਚਾਹੀਦੇ, ਬੈਂਚ ਵੀ ਦਵਾ ਰਹੇ ਹਾਂ। ਤਿੰਨ ਇੰਜਨ ਵਾਲੀ ਸਰਕਾਰ ਬਣਨ ਜਾ ਰਹੀ ਆ। ਸੀਐਮ ਸਾਡਾ, ਐਮਐਲਏ ਸਾਡੀ ਪਾਰਟੀ ਦਾ ਜੀ, ਤੇ ਕੌਂਸਲਰ ਵੀ ਅਗਰ ਆਮ ਆਦਮੀ ਪਾਰਟੀ ਦਾ ਹੀ ਹੋਊਗਾ, ਤਾਂ ਤਿੰਨੇ ਮਿਲ ਕੇ ਇਕੱਠੇ ਵਾਰਡ ਲਈ ਕੰਮ ਕਰਨਗੇ, ਤਾਂ ਮੈਨੂੰ ਲੱਗਦਾ ਕਿ ਕਦੇ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਊਗਾ।
ਹਾਂਜੀ, ਬੜਾ ਵਧੀਆ ਰਿਸਪੌਂਸ ਮਿਲ ਰਿਹਾ ਜੀ। ਸਾਨੂੰ ਜਾਣ ਤੋਂ ਪਹਿਲਾਂ ਹੀ ਲੋਕ ਉਡੀਕ ਰਹੇ ਹੁੰਦੇ ਨੇ। ਕੇਜਰੀਵਾਲ ਸਾਹਿਬ ਦੀ ਨੀਤੀਆਂ ਤੋਂ ਲੋਕ ਬਹੁਤ ਖੁਸ਼ ਨੇ।
ਸੋ city home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਗੱਲ ਕਰਾਂਗੇ ਲੁਧਿਆਣੇ ਤੋਂ, ਵਾਰਡ ਨੰਬਰ 59 ਦੇ ਵਿੱਚ ਅਸੀਂ ਬੈਠੇ ਹਾਂ ਅੱਜ ਲੁਧਿਆਣੇ ਦੇ ਵਿੱਚ, ਤੇ ਇੱਥੇ ਆਮ ਆਦਮੀ ਪਾਰਟੀ ਦੇ ਜੋ ਕੈਂਡੀਡੇਟ ਨੇ ਮਨਪ੍ਰੀਤ ਕੌਰ ਖੰਗੂੜਾ ਜੀ, ਉਹ ਅੱਜ ਮੇਰੇ ਨਾਲ ਬੈਠੇ ਨੇ ਔਰ ਉਹਨਾਂ ਨਾਲ ਚਰਚਾ ਕਰਾਂਗੇ ਵਾਰਡ ਦੇ ਵਿੱਚ ਵੀ ਕਿਸ ਢੰਗ ਨਾਲ ਇਹਨਾਂ ਦੀ ਕੰਪੇਨ ਨੂੰ ਹੁੰਗਾਰਾ ਮਿਲ ਰਿਹਾ ਔਰ ਕਿਸ ਢੰਗ ਨਾਲ ਅੱਗੇ ਇਹ ਲੋਕਾਂ ਦੇ ਜਾ ਕੇ ਵਿੱਚ ਵਿਚਰ ਰਹੇ ਨੇ। ਮਨਪ੍ਰੀਤ ਜੀ, ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ city home ਤੇ।
Thank you sir.
ਕੀ ਕਹਿਣਾ ਚਾਹੋਗੇ ਮਨਪ੍ਰੀਤ ਜੀ, ਕਿੱਦਾਂ ਚੱਲ ਰਹੀ ਹੈ ਕੰਪੇਨ? ਪਹਿਲਾਂ ਤਾਂ ਪਾਰਟੀ ਨੇ ਤੁਹਾਡੇ ਤੇ ਵਿਸ਼ਵਾਸ ਜਤਾਇਆ, ਤੁਹਾਡੇ ਵਰਗੇ ਮਾਤਰ ਸ਼ਕਤੀ ਨੂੰ ਅੱਗੇ ਲਿਆਉਣ ਲਈ ਉਹਨਾਂ ਨੇ ਕੋਸ਼ਿਸ਼ ਕੀਤੀ ਔਰ ਤੁਹਾਨੂੰ ਟਿਕਟ ਦੇ ਕੇ ਨਵਾਜਿਆ। ਕਿੱਦਾਂ ਕੰਪੇਨ ਚੱਲ ਰਹੀ ਹੈ?
ਸਰ, ਬਹੁਤ ਵਧੀਆ ਚੱਲ ਰਹੀ ਹੈ ਕੰਪੇਨ।
ਕੀ ਵਿਜ਼ਨ ਲੈ ਕੇ ਅੱਗੇ ਚੱਲ ਰਹੇ ਹੋ, ਲੋਕਾਂ ਦੇ ਵਿੱਚ ਵਿਚਰ ਰਹੇ ਹੋ?
ਸਰ, ਅਸੀਂ ਉਹਨਾਂ ਨੂੰ ਦੱਸਿਆ ਕਿ ਤੁਹਾਡੇ ਸਾਰੇ ਮੁੱਦਿਆਂ ਦੇ ਹੱਲ ਹੋਣਗੇ, ਜੋ ਵੀ ਜਿਸ ਤਰ੍ਹਾਂ ਪਿੰਡ ਦੇ ਵਿੱਚ ਸਕੂਲ ਦੀ ਉਹਨਾਂ ਨੇ ਦੱਸਿਆ ਕਿ ਪਲੱਸ 2 ਤੱਕ ਨਹੀਂ ਹੈਗਾ, ਬੇਟੀਆਂ ਲਈ ਸਕੂਲ ਦਾ ਅਪਗ੍ਰੇਡ ਕੀਤਾ ਜਾਏਗਾ। ਜਿਹੜੇ ਮਕਾਨ ਨੇ ਉਹ ਲਾਲ ਲਕੀਰ ਦੇ ਵਿੱਚ ਨੇ ਤੇ ਉਹਨਾਂ ਦੀਆਂ ਰਜਿਸਟਰੀਆਂ ਕਰਵਾਈਆਂ ਜਾਣਗੀਆਂ। ਜਿਸ ਤਰ੍ਹਾਂ ਪਾਣੀ ਦੀ ਸਮੱਸਿਆ ਵਾ, ਸੀਵਰੇਜ ਹੋ ਗਿਆ, ਬਲੋਕੇਜ ਹੈ, ਜਗ੍ਹਾ ਜਗ੍ਹਾ ਕੂੜੇ ਦੇ ਢੇਰ ਪਏ ਨੇ। ਆਪਣੇ ਜਿਸ ਤਰ੍ਹਾਂ ਮਹਾਵੀਰ ਇਨਕਲੇਵ ਗਏ ਸੀਗੇ, ਇੱਧਰ ਉਹਨਾਂ ਨੇ ਦੱਸਿਆ ਕਿ ਆਪਣੇ ਵਿੱਚ ਪਾਰਕਾਂ ਦੀ ਮੇਨਟੇਨੈਂਸ ਹੋਣ ਵਾਲੀ ਹੈ, ਉਹਦਾ ਕਰਵਾਵਾਂਗੇ।
ਇਹ ਤਾਂ ਹੋ ਗਏ ਲੋਕਾਂ ਦੇ ਜੇ ਇਹ ਅਮੂਮਨ ਕੰਮ ਨੇ ਲੋਕਾਂ ਦੇ ਜਿਹੜੇ ਆ, ਸੀਵਰੇਜ ਹੋ ਗਿਆ, ਪਾਣੀ ਹੋ ਗਿਆ। ਇਸ ਤੋਂ ਇਲਾਵਾ ਤੁਸੀਂ ਹੋਰ ਲੋਕਾਂ ਦੇ, ਤੁਹਾਡਾ ਪਰਿਵਾਰ ਬੜੇ ਪੁਰਾਣੇ ਸਮੇਂ ਤੋਂ ਲੋਕਾਂ ਦੀ ਸੇਵਾ ਕਰਦਾ ਆ ਰਿਹਾ ਹੈ, ਤੇ ਉਹਦੇ ਤੇ ਤੁਹਾਨੂੰ ਲੱਗਦਾ ਵੀ ਉਸ ਚੀਜ਼ ਦਾ ਤੁਹਾਨੂੰ ਇਹ ਇਲੈਕਸ਼ਨਾਂ ਦੇ ਵਿੱਚ ਫਾਇਦਾ ਮਿਲੇਗਾ?
ਹਾਂਜੀ, ਮਿਲੇਗਾ। ਮੇਰੇ ਤੇ ਮੇਰੇ ਪਰਿਵਾਰ ਵੱਲੋਂ ਕਾਫੀ ਟਾਈਮ ਤੋਂ ਸਰ, ਅਸੀਂ ਕੋਵਿਡ ਦੇ ਵਿੱਚ ਵੀ ਸਾਰਿਆਂ ਨੂੰ ਰਾਸ਼ਨ ਪਾਣੀ ਵੰਡਿਆ ਤੇ ਜਿਸ ਤਰ੍ਹਾਂ ਹੁਣ ਅੱਖਾਂ ਦਾ ਕੈਂਪ ਵੀ ਕਾਫੀ ਟਾਈਮ ਤੋਂ ਲਗਾ ਰਹੇ ਹਾਂ, ਜਿਹਦੇ ਵਿੱਚ ਦਵਾਈਆਂ, ਆਪਰੇਸ਼ਨ ਤੇ ਜੋ ਵੀ ਡਾਕਟਰਾਂ ਦਾ ਖਰਚਾ ਆਉਂਦਾ ਵਾ, ਲੈਂਸ ਵਗੈਰਾ ਸਾਰਾ ਫ੍ਰੀ ਇਲਾਜ ਕੀਤੇ ਜਾਂਦੇ ਆ, ਮੈਡੀਸਨ ਫ੍ਰੀ ਦਿੱਤੀਆਂ ਜਾਂਦੀਆਂ ਨੇ।
ਮਤਲਬ ਸਮਾਜ ਦੇ ਜੋ ਜਿਨ੍ਹਾਂ ਨੂੰ ਨੀਡੀ ਲੋਕ ਨੇ, ਜਿਨ੍ਹਾਂ ਨੂੰ ਕਹਿ ਦਿੰਦੇ ਆਪਾਂ, ਉਹਨਾਂ ਦੀ ਸੇਵਾ ਦੇ ਵਿੱਚ ਪਰਿਵਾਰ ਤੁਹਾਡਾ ਹਰ ਟਾਈਮ ਹਾਜ਼ਰ ਰਿਹਾ?
ਹਰ ਟਾਈਮ ਹਾਜ਼ਰ ਰਿਹਾ, ਸ਼ੁਰੂ ਤੋਂ ਹੀ ਫਾਦਰ ਸਾਹਿਬ ਲੋਕ ਸੇਵਾ ਕਰਦੇ ਆ ਰਹੇ ਨੇ।
ਮਤਲਬ ਇਸ ਚੀਜ਼ ਦਾ ਫਿਰ ਫਾਇਦਾ ਮਿਲੇਗਾ ਤੁਹਾਨੂੰ ਇਲੈਕਸ਼ਨਾਂ 'ਚ?
ਹਾਂਜੀ ਸਰ, ਜ਼ਰੂਰ ਮਿਲੇਗਾ।
ਕਿਉਂਕਿ ਪਰਿਵਾਰ ਦੀ ਗੁੱਡਵਿਲ ਕਿਤੇ ਨਾ ਕਿਤੇ ਇਸ ਚੀਜ਼ਾਂ ਦੇ ਵਿੱਚ ਕੰਮ ਆਉਂਦੀ ਹੈ।
ਹਾਂਜੀ।
ਅੱਗੋਂ ਕੀ ਵਿਜ਼ਨ ਲੈ ਕੇ ਚੱਲ ਰਹੇ ਹੋ? ਵਾਰਡ ਦੇ ਵਿੱਚ ਲੋਕਾਂ ਨੂੰ ਮਿਲੇ ਹੋ, ਕਿਉਂਕਿ ਤੁਸੀਂ ਐਜ਼ ਇੱਕ ਯੰਗਸਟਰ ਹੋ ਤੇ ਲੋਕਾਂ ਦੇ ਵਿੱਚ ਜਾ ਕੇ ਵਿਚਰੇ ਹੋ, ਤੇ ਕਿੱਦਾਂ ਦਾ ਲੱਗਿਆ ਤੁਹਾਨੂੰ ਮਾਹੌਲ, ਲੋਕਾਂ ਦਾ ਹੁੰਗਾਰਾ ਮਿਲਿਆ?
ਸਰ, ਬਹੁਤ ਹੁੰਗਾਰਾ ਮਿਲਿਆ, ਸਾਰੇ ਕਹਿ ਰਹੇ ਆ ਕਿ ਕਹਿਣ ਦੀ ਵੀ ਤੁਹਾਨੂੰ ਜ਼ਰੂਰਤ ਨਹੀਂ, ਅਸੀਂ ਤੁਹਾਨੂੰ ਵੋਟ ਕਰਾਂਗੇ।
ਮਤਲਬ ਲੋਕਾਂ ਦਾ ਵਿਸ਼ਵਾਸ ਹਾਸਲ ਕਰ ਲਿਆ ਤੁਸੀਂ?
ਹਾਂਜੀ ਸਰ, ਕਰ ਲਿਆ ਵਿਸ਼ਵਾਸ।
ਤੇ ਅੱਗੋਂ ਕੀ ਹੁਣ ਵਿਜ਼ਨ ਲੈ ਕੇ ਚੱਲੋਗੇ ਵਾਰਡ ਨੂੰ? ਲੋਕ ਕਹਿੰਦੇ ਨੇ ਵੀ ਸਾਡਾ ਵਾਰਡ ਸਾਡਾ ਮਾਣ, ਬੜੇ ਲੋਕ ਨਾਅਰੇ ਲਾਉਂਦੇ ਆ, ਇਹ ਕਿਤੇ ਨਾਅਰਿਆਂ ਤੱਕ ਨਾ ਸੀਮਿਤ ਰਹਿ ਜਾਵੇ ਵੀ ਕੰਮ ਕਰਕੇ ਕੰਮ ਕਰੋਗੇ ਤੁਹਾਡੇ ਵੱਲੋਂ ਪੂਰੀ?
ਹਾਂਜੀ ਸਰ, ਮੈਂ ਵੀ ਸਾਰਿਆਂ ਨੂੰ ਇਹੀ ਵਿਸ਼ਵਾਸ ਦਿਲਾ ਰਹੀ ਹਾਂ ਕਿ ਮੈਂ ਆਪਣੇ ਵਾਰਡ ਨੂੰ ਇੱਕ ਨਮੂਨੇ ਦੇ ਤੌਰ 'ਤੇ ਪੇਸ਼ ਕਰੂੰਗੀ।
ਮਤਲਬ ਇੱਕ ਮਿਸਾਲ ਪੇਸ਼ ਹੋਏਗੀ, ਜੇ ਜਿੱਤੋਗੇ ਤਾਂ ਪਤਾ ਲੱਗੇਗਾ ਲੋਕਾਂ ਨੂੰ ਵੀ ਕੈਂਡੀਡੇਟ ਤੁਹਾਡਾ ਵਧੀਆ ਜਿਤਾਇਆ ਤੁਸੀਂ।
ਹਾਂਜੀ।
ਆਪਣੇ ਵਾਰਡ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਹੁਣ?
ਮੈਂ ਵਾਰਡ ਦੇ ਲੋਕਾਂ ਨੂੰ ਸਰ ਇਹੀ ਅਪੀਲ ਕਰਨੀ ਚਾਹੁੰਦੀ ਹਾਂ ਕਿ ਆਪਣੀ ਬੇਟੀ 'ਤੇ ਮਿਹਰ ਭਰਿਆ ਹੱਥ ਰੱਖ ਕੇ ਉਹ ਝਾੜੂ ਦਾ ਬਟਨ ਦਬਾ ਕੇ 21 ਦਸੰਬਰ ਦਿਨ ਸ਼ਨੀਵਾਰ 4 ਤੋਂ 7 VOTING ਦਾ ਟਾਈਮ ਹੈ, ਵੱਧ ਤੋਂ ਵੱਧ ਚੜ੍ਹ ਕੇ ਵੋਟਾਂ ਪਾ ਕੇ ਕਾਮਯਾਬ ਬਣਾਓ।
ਲੁਧਿਆਣੇ ਦੇ ਮੇਅਰ ਬਣਾ ਸਕੋਗੇ ਇਸ ਵਾਰ? ਲੱਗਦਾ ਵੀ ਆਮ ਆਦਮੀ ਪਾਰਟੀ ਮੇਅਰ ਬਣਾ?
ਲੁਧਿਆਣੇ ਸ਼ਹਿਰ ਦੇ 95 ਵਾਰਡ ਨੇ, 95 ਦੇ 95 ਵਾਰਡ ਆਮ ਆਦਮੀ ਪਾਰਟੀ ਜਿੱਤੇਗੀ, ਲੁਧਿਆਣੇ ਸ਼ਹਿਰ ਵਿੱਚ ਆਪਣਾ ਮੇਅਰ ਬਣਾਵੇਗੀ।
ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਮਨਪ੍ਰੀਤ ਖੰਗੂੜਾ ਜਿੰਦਾਬਾਦ, ਮਨਪ੍ਰੀਤ ਖੰਗੂੜਾ ਜਿੰਦਾਬਾਦ।
ਮਨਪ੍ਰੀਤ ਕੌਰ ਖੰਗੂੜਾ ਨੂੰ ਉਮੀਦਵਾਰ ਬਣਾਇਆ ਆਮ ਆਦਮੀ ਪਾਰਟੀ ਨੇ। ਸੋ ਉਹਨਾਂ ਦੇ ਹਸਬੰਡ ਸਾਡੇ ਨਾਲ ਨੇ, ਜਿਨ੍ਹਾਂ ਨੇ ਕੰਪੇਨ ਦੇ ਵਿੱਚ ਹੁੰਗਾਰਾ ਦਿੱਤਾ ਹੋਇਆ, ਪੂਰੀ ਕੰਪੇਨ ਆਪਣੇ ਹੱਥ ਦੇ ਵਿੱਚ ਲਿੱਤੀ ਹੋਈ ਆ ਔਰ ਭਰਪੂਰ ਢੰਗ ਨਾਲ ਤੁਸੀਂ ਵੋਟਾਂ ਦੇ ਲੋਕਾਂ ਦੇ ਕੋਲ ਜਾ ਕੇ ਵੋਟਾਂ ਮੰਗ ਰਹੇ ਹੋ। ਕਿੱਦਾਂ ਲੋਕਾਂ ਦਾ ਕਿੱਦਾਂ ਵਿਸ਼ਵਾਸ ਹਾਸਲ ਕਰ ਪਾਓਗੇ ਇਸ ਵਾਰ?
ਬਿਲਕੁਲ ਸਰ, ਬਿਲਕੁਲ ਕਰਾਂਗੇ। ਦੇਖੋ, ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੀ ਹੈਗੀ ਆ, ਅਸੀਂ ਕੰਮ ਕਰਕੇ ਦਿਖਾਇਆ, ਉਹੀ ਕੰਮ ਦੇ ਬਿਨਾਂ ਤੇ ਅਸੀਂ ਵੋਟਾਂ ਮੰਗ ਰਹੇ ਹਾਂ। ਬਾਕੀ ਰਹੀ ਗੱਲ ਸਰ ਲੋਕਾਂ ਦਾ ਵਿਸ਼ਵਾਸ, ਲੋਕੀ ਬਹੁਤ ਅੱਕ ਚੁੱਕੇ ਆ ਜੀ। ਲੋਕ ਮੁੱਢਲੀ ਸਹੂਲਤਾਂ, ਪਾਣੀ, ਸੜਕਾਂ, ਵਿੱਦਿਆ, ਉਹਨਾਂ ਤੋਂ ਹੀ ਵਾਂਝੇ ਨੇ। ਸੋ ਅਸੀਂ ਲੋਕਾਂ ਨਾਲ ਜਾ ਰਹੇ ਹਾਂ, ਮਿਲ ਰਹੇ ਹਾਂ, ਆਪਣੇ ਜੋ ਸਾਡੇ ਇਰਾਦੇ ਆ, ਜੋ ਅਸੀਂ ਕੰਮ ਕਰਾਂਗੇ ਉਹ ਲੋਕਾਂ ਨੂੰ ਦੱਸ ਰਹੇ ਹਾਂ, ਲੋਕਾਂ ਦਾ ਵਿਸ਼ਵਾਸ ਜਿੱਤ ਰਹੇ ਹਾਂ, ਲੋਕਾਂ ਨਾਲ ਭਰਵਾਂ ਹੁੰਗਾਰਾ ਮਿਲ ਰਿਹਾ ਜੀ।
ਐਮਐਲਏ ਸਾਹਿਬ ਨੇ ਜਿਹੜੇ ਐਮਐਲਏ ਰਹਿੰਦੇ ਦੌਰਾਨ ਕੰਮ ਕੀਤੇ ਨੇ, ਉਹਦਾ ਫਾਇਦਾ ਤੁਹਾਨੂੰ ਮਿਲੇ ਪਾਏਗਾ?
ਬਿਲਕੁਲ ਸਰ, ਬਿਲਕੁਲ। ਦੇਖੋ, ਸਾਡੇ ਕੋਲ ਵਰਕ ਆਰਡਰ ਨੇ, ਅਸੀਂ ਕੋਈ ਕੱਚੀ ਗੱਲ ਨਹੀਂ ਕਰ ਰਹੇ। ਮਹਾਵੀਰ ਇਨਕਲੇਵ ਗਏ ਆ, ਸਾਡੇ ਕੋਲ 2 ਕਰੋੜ 30 ਲੱਖ ਦੇ ਵਰਕ ਆਰਡਰ ਨੇ, ਵਰਕ ਆਰਡਰ ਨਾਲ ਲੈ ਗਏ ਆ ਜੀ। ਉਸ ਤੋਂ ਬਾਅਦ ਅਜੀਤ ਵਿਲਾ ਜੀ ਬਲਾਕ ਸਾਊਥ ਸਿਟੀ ਦੇ, ਉਹਨਾਂ ਵਿੱਚ 300 ਤਕਰੀਬਨ 300 ਕੁਛ 20 ਜਾਂ 25 ਕਰੋੜ ਦੇ ਵਰਕ ਆਰਡਰ ਨੇ, ਉਹ ਵੀ ਸਾਡੇ ਕੋਲ ਨੇ। ਲੋਕਾਂ ਨੂੰ ਦਿਖਾਇਆ ਵੀ ਤੁਹਾਡਾ ਆਹ ਕੰਮ ਵੀ ਕੀਤਾ ਵਾ ਜੀ।
ਇੱਕ ਵਾਰਡ ਦਾ ਸਰ ਵਿਜ਼ਨ ਹੁੰਦਾ ਵੀ ਮੈਂ ਜੇ ਜਿੱਤ ਗਿਆ ਤਾਂ ਸਭ ਤੋਂ ਪਹਿਲੀ ਪ੍ਰਾਇਓਰਟੀ ਤੇ ਮੈਂ ਇਹ ਕੰਮ ਕਰਾਵਾਂਗਾ। ਕੋਈ ਐਸੀ ਵਿਜ਼ਨ ਲੈ ਕੇ ਚੱਲੇ, ਕੋਈ ਕੰਮ ਸੋਚਿਆ ਕਿਹੜਾ ਪਹਿਲਾਂ ਉਹ ਕਰਾਉਣਾ ਪਹਿਲ ਦੇ ਆਧਾਰ ਤੇ?
ਬਿਲਕੁਲ ਜੀ, ਬਿਲਕੁਲ। ਦੇਖੋ ਸਰ, ਸੰਗਤ ਨਾਲ ਮਿਲ ਕੇ ਸੰਗਤ ਦੇ ਪ੍ਰੋਬਲਮ ਪਤਾ ਲੱਗਦੀ ਆ। ਅਸੀਂ ਬਾੜੇਵਾਲ ਪਿੰਡ ਤੋਂ ਸ਼ੁਰੂ ਕਰਦੇ ਹਾਂ। ਬਾੜੇਵਾਲ ਪਿੰਡ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਜੀ? ਬਾੜੇਵਾਲ ਪਿੰਡ ਦੇ ਵਿੱਚ 12ਵੀਂ ਤੱਕ ਸਕੂਲ ਹੀ ਹੈ ਨਹੀਂ। ਕਿਉਂ? ਕਿਉਂਕਿ ਉਹਦੇ ਵਿੱਚ ਉਨੀ ਬਿਲਡਿੰਗ ਹੈ ਨਹੀਂ ਤਾਂ ਕਿ 12ਵੀਂ ਤੱਕ ਸਕੂਲ ਬਣੇ। ਪਿੰਡ ਦਾ 1 ਏਕੜ ਜ਼ਮੀਨ ਪਈ ਆ ਜਿੱਥੇ ਕਿ ਟੋਬਾ ਗੰਦਾ ਪਾਣੀ ਇਕੱਠਾ ਹੁੰਦਾ, ਸਾਰਾ ਟੋਬਾ ਭਰਵਾ ਕੇ ਉਹਦੇ 'ਤੇ ਇੱਕ ਵਧੀਆ ਕਮਿਊਨਿਟੀ ਸੈਂਟਰ ਨਾਲ ਫਿਰ 12ਵੀਂ ਤੱਕ ਸਕੂਲ ਦੀ ਵਿਵਸਥਾ ਲੈ ਕੇ ਆਉਣ ਦੀ ਸਾਡੀ ਪਲੈਨਿੰਗ ਆ ਜੀ। ਉਸ ਤੋਂ ਬਾਅਦ ਕੁਝ ਗਲੀਆਂ ਇਹੋ ਜਿਹੀਆਂ ਨੇ ਜਿਹਨਾਂ ਲੈਵਲਿੰਗ ਹੈ ਨਹੀਂ, ਘਰਾਂ ਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ ਵਾ। ਗਲੀਆਂ ਦਾ ਤੁਸੀਂ ਲਾ ਲਓ ਕਿ ਤੁਸੀਂ ਤੁਰ ਵੀ ਨਹੀਂ ਸਕਦੇ, ਡਿੱਗ ਜਾਓਗੇ, ਇਸ ਲੈਵਲ ਦੀ ਉੱਚਾ ਨੀਵਾਂ ਹੋਇਆ ਹੋਇਆ ਵਾ। ਉਸ ਤੋਂ ਬਾਅਦ ਫਿਰ ਇੰਦਰਾ ਕਲੋਨੀ ਆ ਗਈ। ਇੰਦਰਾ ਕਲੋਨੀ ਦੇ ਵਿੱਚ ਗੰਦਾ ਪਾਣੀ ਇੰਨਾ ਜ਼ਿਆਦਾ ਆ ਰਿਹਾ ਵਾ, ਪੀਣ ਵਾਲਾ ਪਾਣੀ ਤੁਸੀਂ ਪੀ ਨਹੀਂ ਸਕਦੇ। ਲੋਕ ਉਹੀ ਪਾਣੀ ਪੀ ਰਹੇ ਆ ਵਿਚਾਰੇ। ਫਿਰ ਨਹੀਂ ਕੋਈ ਪ੍ਰਵਾਸੀ ਨੇ, ਨਹੀਂ ਉਹਨਾਂ ਦੀ ਸਮਰੱਥਾ ਕਿ ਘਰੇ ਉਹ ਸਮਰਸ਼ਲ ਪੰਪ ਲਵਾ ਸਕਣ। ਉਸ ਤੋਂ ਇਲਾਵਾ ਸਰ ਵਾਰਡ ਦੇ ਵਿੱਚ ਲਾਈਟਾਂ ਕਈ, ਤੁਸੀਂ ਇਹ ਲਾ ਲਓ ਕਿ ਬਾੜੇਵਾਲ ਪਿੰਡ ਜੋ ਕਿ ਸ਼ਹਿਰ ਦਾ ਪੌਰਸ਼ ਏਰੀਆ ਵਾ, ਉਹਦੀ ਕਈ ਗਲੀਆਂ ਇਹੋ ਜਿਹੀਆਂ ਜਿੱਥੇ ਇੱਕ ਵੀ ਸਟਰੀਟ ਲਾਈਟ ਨਹੀਂ ਲੱਗੀ। ਅਸੀਂ ਉਹ ਵੀ ਲਵਾ ਰਹੇ ਹਾਂ। ਪਿੰਡ ਨੂੰ ਬੈਂਚ ਚਾਹੀਦੇ, ਬੈਂਚ ਵੀ ਦਵਾ ਰਹੇ ਹਾਂ। ਬਾਕੀ ਜੋ ਸੰਗਤ ਨੇ ਸਾਨੂੰ ਵਿਸ਼ਵਾਸ ਕਰਕੇ ਇੱਥੇ ਹੁਕਮ ਦਿੱਤਾ, ਪਰਮਾਤਮਾ ਸੁੱਖ ਰੱਖੇ, ਅਸੀਂ ਜਿੱਤ ਜਾਈਏ। ਜਿੱਤ ਕੇ ਜੋ ਸਾਨੂੰ ਫੰਡ ਮਿਲੂਗਾ, ਅਸੀਂ ਤੁਹਾਡੇ ਨਾਲ ਇੱਕ ਵਾਅਦਾ ਕਰਦੇ ਹਾਂ, ਇੱਕ ਇੱਕ ਰੁਪਈਆ ਵਾਰਡ ਦੇ ਉੱਤੇ ਲੱਗੂ, ਨਾ ਕਿ ਸਾਡੀ ਜੇਬਾਂ 'ਚ ਪਊ।
ਪੰਜ ਗਰੰਟੀਆਂ ਨੂੰ ਕਿੱਦਾਂ ਦੇਖਦੇ ਹੋ? ਆਮ ਆਦਮੀ ਪਾਰਟੀ ਨੇ ਪੰਜ ਗਰੰਟੀਆਂ ਕਹੀਆਂ ਬੜੇ ਵੀ ਅਸੀਂ ਜਿੱਤਾਂਗੇ ਤੇ ਪੰਜ ਗਰੰਟੀਆਂ ਦੇ ਪਹਿਲ ਦੇ ਆਧਾਰ ਤੇ ਕੰਮ ਕੀਤਾ ਜਾਊਗਾ। ਕੀ ਲੱਗਦਾ ਵੀ ਕੰਮ ਹੋਣਗੇ?
ਸਰ ਦੇਖੋ, ਅਸੀਂ 92 ਸੀਟਾਂ ਲੈ ਕੇ ਇੱਥੇ ਆਏ ਸੀ। ਲੋਕਾਂ ਨੇ ਵਿਸ਼ਵਾਸ ਨਾਲ ਪਹਿਲੀ ਵਾਰ ਹੋਇਆ ਅਸੀਂ ਘਟੇ ਨਹੀਂ ਸਰ, ਅਸੀਂ 95 ਪਹੁੰਚ ਗਏ, ਵਧੇ ਹਾਂ। ਲੋਕਾਂ ਨੂੰ ਸਭ ਨੂੰ ਸੀਗਾ ਵੀ ਆਮ ਆਦਮੀ ਪਾਰਟੀ ਆ, ਦੁਬਾਰਾ ਨਹੀਂ ਆਉਣੇ, ਬਹੁਤ ਤਰ੍ਹਾਂ ਤਰ੍ਹਾਂ ਦੀ ਗੱਲਾਂ ਨੇ। ਬੜੇ ਲੋਕਾਂ ਨੂੰ ਸਾਬਤ ਕੀਤਾ ਵਾ ਕਿ ਸਾਡਾ ਪਰਿਵਾਰ ਵੱਡਾ ਹੋ ਰਿਹਾ ਵਾ। ਜੋ ਗਰੰਟੀ ਦਿੱਤੀ ਹੈ, ਗਰੰਟੀ ਦਿੱਤੀ ਤਾਂ ਹੀ ਜਾਂਦੀ ਹੈ ਗਰੰਟੀ ਪੂਰੀ ਕਰਨ ਦੇ ਲਈ। ਦਿੱਲੀ ਵਿੱਚ ਸਾਡਾ ਤੀਜੀ ਵਾਰ ਸਰਕਾਰ ਬਣਨ ਜਾ ਰਹੀ, ਦੋ ਵਾਰ ਪੂਰਨ, ਇੱਕ ਵਾਰ ਤੁਹਾਨੂੰ ਅਲਾਇੰਸ ਹੋਈ ਸੀ, ਤੀਜੀ ਵਾਰ ਵੀ ਸਾਡੀ ਸਰਕਾਰ ਪ੍ਰੋਪਰ ਤਰੀਕੇ ਨਾਲ ਬਣੂਗੀ ਜੀ।
ਕੀ ਕਹਿਣਾ ਚਾਹੁੰਦੇ ਹੋ ਵਾਰਡ ਨੰਬਰ 59 ਦੇ ਲੋਕਾਂ ਨੂੰ, ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਵਾਰਡ ਨੰਬਰ 59 ਦੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ, ਦੇਖੋ ਤੁਸੀਂ ਬਹੁਤ ਸਿਆਣੇ ਹੋ, ਤੁਸੀਂ ਸ਼ਹਿਰੀ ਹੋ, ਤੁਸੀਂ ਪੜ੍ਹੇ ਲਿਖੇ ਲੋਕ ਹੋ, ਤੁਹਾਨੂੰ ਸਭ ਨੂੰ ਇੱਕ ਗੱਲ ਪਤਾ ਵਾ ਕਿ ਹੁਣ ਤੱਕ ਲੋਕਾਂ ਨੇ ਡਬਲ ਇੰਜਨ ਸਰਕਾਰ, ਬਟ ਹੁਣ ਤਿੰਨ ਇੰਜਨ ਵਾਲੀ ਸਰਕਾਰ ਬਣਨ ਜਾ ਰਹੀ ਆ। ਸੀਐਮ ਸਾਡਾ, ਐਮਐਲਏ ਸਾਡੀ ਪਾਰਟੀ ਦਾ ਜੀ, ਤੇ ਕੌਂਸਲਰ ਵੀ ਅਗਰ ਆਮ ਆਦਮੀ ਪਾਰਟੀ ਦਾ ਹੀ ਹੋਊਗਾ, ਤਾਂ ਤਿੰਨੇ ਮਿਲ ਕੇ ਇਕੱਠੇ ਵਾਰਡ ਲਈ ਕੰਮ ਕਰਨਗੇ, ਤਾਂ ਮੈਨੂੰ ਲੱਗਦਾ ਕਿ ਕਦੇ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਊਗਾ। Thank you.
ਸੋ ਧੰਨਵਾਦ। ਇਹ ਸੀਗੇ ਮਨਪ੍ਰੀਤ ਕੌਰ ਖੰਗੂੜਾ ਜੀ ਦਾ ਹਸਬੰਡ ਨੇ, ਜਿਨ੍ਹਾਂ ਨੇ ਚੋਣ ਜੋ ਮੁਹਿੰਮ ਨੂੰ ਸੰਭਾਲਿਆ ਹੋਇਆ, ਤੇ ਹੋਰ ਪਤਵੰਤੇ ਸੱਜਣ ਖੜੇ ਨੇ ਇੱਥੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ?
ਸਰ, ਇਹ ਬਹੁਤ ਸੋਹਣਾ ਸਰਦਾਰ ਜਤਿੰਦਰ ਸਿੰਘ ਖੰਗੂੜਾ ਸੀ, ਉਹਨਾਂ ਦੇ ਮਿਸੇਜ ਨੇ ਮਨਪ੍ਰੀਤ ਕੌਰ, ਔਰ ਇਹ ਪੌਸ਼ ਏਰੀਆ ਹੋਣ ਦੇ ਸਦਕੇ ਵੀ ਇੱਥੇ ਹਲੇ ਲੋਕਾਂ ਤੱਕ ਮੁੱਢਲੀਆਂ ਸਹੂਲਤਾਂ ਨਹੀਂ ਪਹੁੰਚ ਸਕੀਆਂ ਹੈਗੀਆਂ। ਔਰ ਕਈ ਵਾਰੀ ਬੜੀ ਬੜੀ ਸ਼ਰਮ ਆਉਂਦੀ ਆ ਕਿ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਇੰਦਰਾ ਕਲੋਨੀ ਦੇ ਵਿੱਚ ਪੀਣ ਵਾਲੇ ਪਾਣੀ ਤੋਂ, ਜਿਹੜੇ ਕਿ ਲੋਕਾਂ ਦੇ ਮੁੱਢਲੇ ਰਾਈਟ ਨੇ, ਉਹੀ ਨਹੀਂ ਪੂਰੇ ਹੋਏ। ਔਰ ਮੈਂ ਜਨਤਾ ਨੂੰ ਵਿਸ਼ਵਾਸ ਦਿਵਾਉਣਾ ਵੀ ਕਿਉਂਕਿ ਇਹ ਮੇਰਾ ਪਰਿਵਾਰ ਆ ਜੀ, ਇਹ ਪਰਿਵਾਰ ਤਾਂ ਇਹੋ ਜਿਹਾ ਜਿਹੜਾ ਪੱਲਿਓਂ ਖਰਚ ਕਰਕੇ ਲੋਕਾਂ ਦੀ ਸੇਵਾ ਕਰਨ ਵਾਲਾ ਵਾ। ਔਰ ਇਹਨਾਂ ਦੇ ਵਿੱਚ ਕਦੇ ਵੀ ਇਹੋ ਜਿਹੀ ਨਹੀਂ, ਇਹਨੂੰ ਮੈਂ ਇਹ ਤੁਹਾਡੇ ਨਾਲ ਵਾਅਦਾ ਕਰਦਾ ਲੋਕਾਂ ਨਾਲ ਵੀ ਜਿਹੜੇ ਇਹ ਵਾਅਦੇ ਕਰਕੇ ਆਉਣਗੇ ਉਹਨਾਂ ਨੂੰ ਫੁੱਲਫਿਲ ਕਰਨਗੇ। ਔਰ ਇੱਕ ਵਾਰੀ ਤੁਸੀਂ ਵਿਸ਼ਵਾਸ ਕਰਕੇ ਦੇਖਿਓ, ਕਿਉਂਕਿ ਉਹ ਉੱਪਰ ਵੀ ਸਰਕਾਰ ਵੀ ਆਪਣੀ ਆ, ਐਮਐਲਏ ਵੀ ਆਪਣਾ, ਤੇ ਔਰ ਜੇ ਕਾਉਂਸਲਰ ਵੀ ਤੁਹਾਡਾ ਹੋਵੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ।
ਧੰਨਵਾਦ ਜੀ। ਇੱਥੇ ਵੋਟਰ ਹੋਰ ਵੀ ਖੜੇ ਨੇ, ਇਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵਲੰਟੀਅਰ ਖੜੀਆਂ ਨੇ। ਮੈਡਮ, ਕਿੱਦਾਂ ਦੇਖਦੇ ਹੋ ਤੁਸੀਂ?
ਹਾਂਜੀ, ਬੜਾ ਵਧੀਆ ਰਿਸਪੌਂਸ ਮਿਲ ਰਿਹਾ ਜੀ। ਸਾਨੂੰ ਜਾਣ ਤੋਂ ਪਹਿਲਾਂ ਹੀ ਲੋਕ ਉਡੀਕ ਰਹੇ ਹੁੰਦੇ ਨੇ। ਕੇਜਰੀਵਾਲ ਸਾਹਿਬ ਦੀ ਨੀਤੀਆਂ ਤੋਂ ਲੋਕ ਬਹੁਤ ਖੁਸ਼ ਨੇ।
ਕਿੱਦਾਂ ਦੇਖਦੇ ਹੋ, ਲੋਕਾਂ ਦਾ ਸਮਰਥਨ ਭਰਪੂਰ ਮਿਲੇਗਾ?
ਹਾਂਜੀ, ਬਿਲਕੁਲ ਜ਼ਰੂਰ ਮਿਲੂਗਾ ਜੀ। ਸਾਨੂੰ ਲੋਕਾਂ ਦੇ ਉਤਸ਼ਾਹ ਹੀ ਦਿਖਾ ਰਿਹਾ ਵੀ ਸਾਡੇ ਨਾਲ ਨੇ।
ਪਰਿਵਾਰ ਬਾਰੇ ਵੀ ਜ਼ਰੂਰ ਕੁਝ।
ਹਾਂਜੀ, ਪਰਿਵਾਰ ਬਾਰੇ ਕੋਵਿਡ ਦੇ ਦੌਰਾਨ ਇਹ ਪਹਿਲਾਂ ਤੋਂ ਪਰਿਵਾਰ ਬਹੁਤ ਜੁੜਿਆ ਹੋਇਆ, ਸੇਵਾ ਭਾਵਨਾ ਦਾ ਇਹਨਾਂ ਦੇ ਅੰਦਰ ਕੁੱਟ-ਕੁੱਟ ਕੇ ਭਰੀ ਹੋਈ ਆ। ਇਹਨਾਂ ਨੂੰ ਕੋਵਿਡ ਦੇ ਦੌਰਾਨ ਮੈਂ ਬਹੁਤ ਵਾਰ ਸੇਵਾ ਜਿਹੜੀ ਲਾਈ ਆ ਸਰਪੰਚ ਹੋਣ ਦੇ ਨਾਤੇ, ਤੇ ਉਹਨਾਂ ਨੇ ਪੂਰੀ ਨਿਭਾਈ ਆ। ਘਰ ਘਰ ਤੱਕ ਰਾਸ਼ਨ ਪਹੁੰਚਦਾ ਕੀਤਾ। ਤੁਹਾਨੂੰ ਖੁਦ ਪਤਾ ਹੈ, ਕੋਵਿਡ ਦੇ ਦੌਰਾਨ ਕਈਆਂ ਦੀ ਨੌਕਰੀ ਛੁੱਟ ਗਈ ਸੀ, ਹੈਂਡ ਟੂ ਮਾਊਥ ਲੋਕ ਸੀ, ਰੋਜ਼ ਕਮਾਉਂਦੇ ਸੀ, ਰੋਜ਼ ਖਾਣ ਵਾਲੇ ਸੀ। ਉਹ ਜਿੱਥੋਂ ਦੀ ਮੈਂ ਸਰਪੰਚ ਆ ਉੱਥੋਂ ਦਾ ਏਰੀਆ ਸੀ, ਤੇ ਮੈਂ ਜਦੋਂ ਵੀ ਸੇਵਾ ਲਗਾਈ ਹੈ ਇਹਨਾਂ ਨੂੰ ਵੀਰ ਭਾਈ ਕਹਿ ਕੇ ਵੀ ਆਪਾਂ ਨੂੰ ਇਹ ਦਿੱਕਤ ਆ ਰਹੀ, ਕਿਉਂਕਿ ਪਤਾ ਤੁਹਾਨੂੰ ਇੰਨਾ ਫੰਡ ਸਰਕਾਰ ਵੱਲੋਂ ਨਹੀਂ ਆਉਂਦਾ, ਅਸੀਂ ਆਪਣੀ ਜੇਬ 'ਚੋਂ ਵੀ ਰਾਸ਼ਨ ਵੰਡਿਆ, ਤੇ ਮੇਰੇ ਨਾਲ ਪੂਰੀ ਸੇਵਾ ਇਹਨਾਂ ਨੇ ਨਿਭਾਈ ਹੈ ਤੇ ਘਰ ਘਰ ਤੱਕ ਅਸੀਂ ਰਾਸ਼ਨ ਪਹੁੰਚਾਇਆ ਉਹ ਘਰਾਂ ਤੱਕ।
ਜੇ ਤੁਹਾਡੇ ਨਾਲ ਉਹਨੇ ਸੇਵਾ ਨਿਭਾਈ ਹੈ ਪਿਛਲੇ ਸਮੇਂ ਤੇ, ਹੁਣ ਆਪਣਾ ਤੁਸੀਂ ਫਰਜ਼ ਅਦਾ ਕਰਨ ਆਏ ਹੋ ਇਹਨਾਂ ਨਾਲ ਵੀ ਇਹਨਾਂ ਨੂੰ ਜਿਤਾ ਕੇ ਭੇਜਣਾ ਘਰੇ।
ਹਾਂਜੀ ਬਿਲਕੁਲ, ਹਾਂਜੀ ਬਿਲਕੁਲ, ਤਾਂ ਹੀ ਇਸ ਕਰਕੇ ਅਸੀਂ ਨਾਲ ਖੜੇ ਹਾਂ ਪਰਿਵਾਰ ਦੇ। ਅੱਛੇ ਇਨਸਾਨ ਨੇ, ਜੇ ਅੱਗੇ ਆਉਣਗੇ ਤਾਂ ਲੋਕਾਂ ਨੂੰ ਇਹਨਾਂ ਦਾ ਫਾਇਦਾ ਹੀ ਹੋਣਾ ਹੈ।
ਚਲੋ, ਅੱਛੇ ਇਨਸਾਨ ਨੇ ਜੀ, ਅੱਛਾ ਪਰਿਵਾਰ ਹੈ ਇਹਨਾਂ ਦਾ ਜੋ ਕਹਿਣਾ। ਸੋ ਹੁਣ ਵਾਰਡ ਨੰਬਰ 59 ਦੇ ਵੋਟਰਾਂ ਦਾ ਦੇਖਣਾ ਪਏਗਾ ਵੀ ਕਿਸ ਢੰਗ ਨਾਲ ਇਹਨਾਂ ਨੂੰ ਵੋਟ ਪਾਉਂਦੇ ਨੇ ਔਰ ਵੋਟ ਕਾਸਟ ਕਰਦੇ ਨੇ। ਕੈਮਰਾਮੈਨ ਨਵਲ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।